ਕਿ ਨਹੀਂ ਜੀ, ਬਹੁਤ ਹੈਵੀ ਸੈੱਟ ਹੈ। ਇੱਕ ਆ ਦੇਖੋ, ਤੁਹਾਨੂੰ ਗੋਲਡਨ ਦੇ ਵਿੱਚ ਵੀ ਦੇਖੋ ਕਿੰਨੀ ਸੋਹਣੀ ਲੁੱਕ ਹੈ ਇਹਨਾਂ ਦੀ, ਫਾਈਨ ਲੁੱਕ ਹੈ ਬਹੁਤ। ਆ ਦੇਖੋ, ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਸਾਡੀ ਸ਼ਾਪ ਤੇ।
ਐਡਰੈਸ ਕੀ ਕੀ ਹੈ ਜੀ?
ਐਡਰੈਸ ਹੈਗਾ ਜੀ ਨੀਅਰ ਕ੍ਰਿਸ਼ਨਾ ਮੰਡੀ, ਕੁਰਾਲੀ ਮੰਦਿਰ ਹੈ ਜਿਹੜਾ, ਉਹਦੀ ਬੈਕ ਸਾਈਡ ਸਾਡੀ ਸ਼ਾਪ ਹੈ। ਯੂਨੀਵਰਸਲ ਜੁਐਲਰ ਦੇ ਬਿਲਕੁਲ ਸਾਹਮਣੇ ਹੀ ਸ਼ਾਪ ਹੈ ਸਾਡੀ। ਤੇ ਨੈਕਸਟ ਦੇਖੋ, ਬਹੁਤ ਪਿਆਰਾ ਡਿਜ਼ਾਈਨ ਹੈ ਇਹ ਵੀ, ਰੂਬੀ ਕਲਰ ਦੇ ਵਿੱਚ ਡਿਜ਼ਾਈਨ ਹੈ ਇਹ।
ਅਹ ਚੂੜੀਆਂ ਦੀ ਕਿਹੜੀ ਕਿਹੜੀ ਵੈਰਾਈਟੀ ਹੈ ਜੀ ਆਪਣੇ ਕੋਲ ਸਟਾਕ ਅੰਦਰ?
ਸਾਡੇ ਕੋਲ ਗਲਾਸ 'ਚ ਸਾਰੀ ਸੂ- ਚੂੜੀਆਂ ਮਿਲ ਜੂਗੀ ਤੁਹਾਨੂੰ, ਜਿਵੇਂ ਕਿ ਅੱਜ ਕੱਲ ਬਹੁਤ ਚੱਲਦਾ ਹੈ ਗਲਾਸ ਕ੍ਰਿਸਟਲ, ਇਸ ਬੈਂਗਲਸ ਨੂੰ ਕਹਿੰਦੇ ਆ।
ਇਹ ਕਿਸ ਰੇਂਜ ਤੋਂ ਸਟਾਰਟ ਹੈ ਜੀ?
ਇਹ ਇੱਕ ਸੌ ਪੰਜਾਹ ਦੀ ਰੇਂਜ 'ਚ ਹੈ। ਇਹ ਵਾਲੀ ਸਭ ਤੋਂ ਮਹਿੰਗੀ ਹੈ ਸਾਡੀ ਸ਼ਾਪ ਤੇ।
ਸ਼ੁਰੂ ਕਿਸ ਰੇਂਜ ਤੋਂ ਹੈ ਚੂੜੀ ਵੈਸੇ?
ਹਾਂਜੀ, ਪੰਤਾਲੀ ਤੋਂ ਸਾਡੀ ਸ਼ਾਪ ਤੇ ਸ਼ੁਰੂ ਹੈ ਪ੍ਰਾਈਸ ਤੇ ਇੱਕ ਸੌ ਪੰਜਾਹ ਤੋਂ ਐਂਡ ਹੋ ਜਾਂਦਾ ਹੈ।
ਪੰਤਾਲੀ ਰੁਪਏ ਤੋਂ ਸ਼ੁਰੂ ਹੈ।
ਹਾਂਜੀ।
ਤੇ ਹੋਰ ਕੀ ਕੀ ਵੈਰਾਈਟੀ ਨੀਚੇ ਲੈਸ?
ਸਾਡੇ ਕੋਲ ਲੈਸ ਵੀ ਅਵੇਲੇਬਲ ਹੋ ਜਾਊਗੀ, ਹਰ ਤਰ੍ਹਾਂ ਦੀ ਹੈ ਲੈਸ ਵੀ।
ਕਿਸ ਰੇਂਜ ਤੋਂ ਸਟਾਰਟ ਹੈ ਜੀ?
ਪੰਜ, ਦਸ, ਪੰਦਰਾਂ ਏਦਾਂ।
ਠੀਕ।
ਸਾਡੇ ਕੋਲ ਗੁੱਛੇ ਵਾਲੀ ਕੀ- ਅਹ ਕਈ ਡਿਮਾਂਡ ਹੁੰਦੀ ਹੈ ਕਿ ਸਾਨੂੰ ਗੁੱਛੇ ਵਾਲੀ ਚੂੜੀ ਪਾਣੀ ਹੈ, ਤਾਂ ਉਹ ਵੀ ਸਾਡੇ ਕੋਲ ਅਵੇਲੇਬਲ ਹੋ ਜੂਗੀ। ਆ ਦੇਖੋ ਜੀ ਰੇਟ, ਇਹਨਾਂ ਦੇ ਸਾਰੇ ਰੇਟ ਮਿਲ ਜੂਗੇ ਸਾਡੇ ਕੋਲ ਤੇ ਵੈਰਾਈਟੀ ਵੀ ਬਹੁਤ ਵਧੀਆ ਹੈ। ਇੱਕ ਵਾਰ ਤੁਸੀਂ ਸਾਡੀ ਸ਼ਾਪ ਤੇ ਜ਼ਰੂਰ ਆਓ।
ਐਡਰੈਸ ਕੀ ਹੈ ਜੀ?
ਸਾਡੀ ਸ਼ਾਪ ਦਾ ਐਡਰੈਸ ਹੈ ਯੂਨੀਵਰਸਲ ਟ੍ਰੈਂਡਸ, ਨੀਅਰ ਕ੍ਰਿਸ਼ਨਾ ਮੰਡੀ ਦੇ ਬੈਕ ਸਾਈਡ, ਭੋਲਾ ਬਿਜਲੀ ਵਾਲੇ ਦੇ ਕੋਲ, ਯੂਨੀਵਰਸਲ ਜਵੈਲਰ ਦੇ ਕੋਲ।
ਜੀ।
ਨੈਕਸਟ ਸਾਡੇ ਕੋਲ ਅਹ, ਤੇ ਦੇਖੋ, ਜਿੱਦਾਂ ਕਿ ਹੁਣ ਸੀਜ਼ਨ ਸ਼ੁਰੂ ਹੋਣ ਵਾਲਾ ਹੈ ਵਿਆਹ ਦਾ, ਠੀਕ ਹੈ, ਸਾਡੇ ਕੋਲ ਬ੍ਰਾਈਡਲ ਸੈੱਟ ਵੀ ਹਰ ਕਲਰ ਦੇ ਵਿੱਚ ਮਿਲਣਗੇ। ਮੋਸਟ ਪਪੂਲਰ ਕਲਰ ਸਾਡਾ ਜਿੱਦਾਂ ਕਿ ਗ੍ਰੀਨ, ਠੀਕ ਹੈ, ਬੋਟਲ ਗ੍ਰੀਨ ਕਲਰ ਹੈ, ਸਾਡੇ ਕੋਲ ਵਾਈਟ ਕਲਰ ਦੇ ਵਿੱਚ ਵੀ ਮਿਲੇਗਾ ਤੇ ਸਾਡੇ ਕੋਲ ਮਹਿਰੂਨ ਕਲਰ ਦੇ ਵਿੱਚ ਵੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਮਹਿਰੂਨ ਕਲਰ ਦਾ ਸੈੱਟ ਵੀ ਹੈ ਬਿਲਕੁਲ ਪ੍ਰੋਪਰ। ਤੁਹਾਨੂੰ ਅਗਰ ਤੁਸੀਂ ਰੈਂਟ ਤੇ ਵੀ ਲੈਣਾ ਚਾਹੁੰਦੇ ਹੋ ਤਾਂ ਰੈਂਟ ਤੇ ਵੀ ਮਿਲ ਸਕਦਾ ਤੁਹਾਨੂੰ ਸੈੱਟ ਇਹ। ਤੁਸੀਂ ਇੱਕ ਵਾਰ ਵਿਜ਼ਿਟ ਕਰੋ, ਸਾਡੇ ਕੋਲ ਪ੍ਰਾਈਸ ਪੁੱਛੋ, ਇੰਨੇ ਜੈਨੂਇਨ ਪ੍ਰਾਈਸ ਹੈ ਕਿ ਤੁਸੀਂ ਦੁਬਾਰਾ ਆਓਗੇ।
ਪਰਾਂਦੀਆਂ ਨਜ਼ਰ ਆ ਰਹੀਆਂ, ਪਰਾਂਦੀਆਂ।
ਹਾਂਜੀ, ਸਾਡੇ ਕੋਲ ਪਰਾਂਦੀਆਂ ਵੀ ਹੈ ਬਿਲਕੁਲ। ਅੱਜ ਕੱਲ ਜਿੱਦਾਂ ਤਿਉਹਾਰਾਂ ਦਾ ਵੀ ਸੀਜ਼ਨ ਹੈ ਤੇ ਫਿਰ ਜਾਗੋ ਤੇ ਵੀ ਲੋਕ ਪਰਾਂਦੀਆਂ ਵੇਅਰ ਕਰਦੇ ਆ ਅੱਜ ਕੱਲ ਆਮ ਸੀਜ਼ਨ 'ਚ। ਹਰ ਦੇਖੋ, ਸਾਡੇ ਕੋਲ ਅਲੱਗ-ਅਲੱਗ ਤਰੀਕੇ ਦੀ ਪਰਾਂਦੀਆਂ ਹੈ। ਮਿਰਰ ਵਾਲੀ ਦਾ ਡਿਜ਼ਾਈਨ ਅੱਜ ਕੱਲ ਕਾਫੀ ਟ੍ਰੈਂਡ ਹੈ, ਠੀਕ ਹੈ। ਹੈਵੀ ਤੋਂ ਹੈਵੀ ਪਰਾਂਦੀ ਵੀ ਹੈ ਤੇ ਸਿੰਪਲ ਪਰਾਂਦੀ ਵੀ ਹੈ। ਕਹਿੰਦੇ ਕਿ ਸਿੰਪਲ ਪਰਾਂਦੀ ਵੀ ਚਾਹੀਦੀ ਹੈ, ਉਹ ਵੀ ਸਾਡੇ ਕੋਲ ਹੈਗੀ ਹੈ। ਆ ਦੇਖੋ, ਮੈਰੂਨ ਕਲਰ ਦੇ ਵਿੱਚ ਇੱਕ ਸੈੱਟ ਤੁਹਾਨੂੰ ਦਿਖਾ ਰਹੇ ਹਾਂ, ਕਿੰਨਾ ਹੀ ਸਿੰਪਲ ਸੋਬਰ ਸੈੱਟ ਹੈ। ਆ ਦੇਖੋ।
ਆਹ ਦਿਖਾ ਦਿਓ।
ਆ ਦੇਖੋ।
ਆ ਦੇਖੋ ਫੁੱਲ।